ਪੰਜਾਬ ਦੇ ਵਿੱਚ ਜਿਹੜੀ ਲੋਕਾਂ ਦੇ ਵਿੱਚ ਬੇਚੈਨੀ ਦੇਖਣ ਨੂੰ ਮਿਲੀ ਹੈ, ਇਹਦਾ ਮੁੱਖ ਕਾਰਨ ਹੈ ਸਰਕਾਰੀ ਕਾਰਗੁਜ਼ਾਰੀ। ਪੰਜਾਬ ਦੀ ਇਹ ਤਰਾਸਦੀ ਆ ਕਿ ਪਿਛਲੇ ਪੰਜਾਹ ਸੱਠ ਸਾਲਾਂ ਤੋਂ ਜਿਹੋ ਜਿਹੀ ਗਵਰਨੈਂਸ, ਜਿਹੋ ਜਿਹੀ ਕਾਰਗੁਜ਼ਾਰੀ ਲੋਕਾਂ ਨੂੰ ਚਾਹੀਦੀ ਸੀ, ਜਿਹਦੀ ਆਸ ਉਹਨਾਂ ਨੇ ਲਗਾਈ ਹੋਈ ਸੀ, ਉਹ ਉਹਨਾਂ ਨੇ ਮਿਲ ਨਹੀਂ ਰਹੀ ਔਰ ਕੋਈ ਵੀ ਸਰਕਾਰ ਜਿਹੜੀ ਉਹਨਾਂ ਦੀਆਂ ਆਸ਼ਾਵਾਂ ਤੇ ਖਰੀ ਨਹੀਂ ਉਤਰੀ। ਇਸੇ ਕਰਕੇ ਇਹ ਜਿਹੜੇ ਥਾਂ ਥਾਂ ਤੇ ਧਰਨੇ ਤੇ ਮੁਜ਼ਾਹਰੇ ਹੋ ਰਹੇ ਨੇ। ਮੈਂ ਉਦਾਹਰਨ ਵਜੋਂ ਜਿਹੜਾ ਕਿਸਾਨਾਂ ਵੱਲੋਂ ਖੇਤੀ ਨੀਤੀ ਵਾਸਤੇ ਮੋਰਚਾ ਲਾਇਆ ਹੋਇਆ ਵਾ, ਉਹਦੇ ਤੇ ਗੱਲ ਕਰਨੀ ਚਾਹੁੰਦਾ ਵਾਂ। ਸੂਬੇ ਦੇ ਵਿੱਚ ਕਈ ਸਰਕਾਰਾਂ ਆਈਆਂ ਤੇ ਗਈਆਂ, ਲੇਕਿਨ ਕਿਸੇ ਨੇ ਹੁਣ ਤੱਕ ਖੇਤੀ ਨੀਤੀ, ਐਗਰੀਕਲਚਰ ਪਾਲਿਸੀ ਨਹੀਂ ਬਣਾਈ। ਵਾਅਦੇ ਸਾਰਿਆਂ ਨੇ ਕੀਤੇ। ਪੰਜਾਬ ਬਹੁਤ ਸਾਲ ਪਹਿਲਾਂ, ਮੇਰੇ ਖਿਆਲ ਦੋ ਹਜ਼ਾਰ ਪੰਜ ਦੇ ਵਿੱਚ ਪੰਜਾਬ ਫਾਰਮਰਸ ਕਮਿਸ਼ਨ ਬਣਿਆ ਸੀ ਔਰ ਉਸ ਵੇਲੇ ਇਹਦੇ ਚੇਅਰਮੈਨ ਜੀ ਐਸ ਕਾਲਕਟ ਨੂੰ ਲਾਇਆ ਗਿਆ ਸੀ। ਉਹ ਫਿਰ ਜਦੋਂ ਅਗਲੀ ਦੋ ਹਜ਼ਾਰ ਸੱਤ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਆ ਗਈ, ਉਸ ਵੇਲੇ ਉਹਨਾਂ ਨੇ ਕੰਟੀਨਿਊ ਕੀਤਾ ਔਰ ਉਹਨਾਂ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਆਪਣੀ ਪਹਿਲੀ ਜਿਹੜੀ ਪੰਜਾਬ ਦੀ ਖੇਤੀ ਨੀਤੀ ਬਣਾਈ। ਉਹਦੇ ਤੇ ਵਿਚਾਰ ਚਰਚਾ ਵੀ ਹੋਈ, ਲੇਕਿਨ ਨਾ ਉਹ ਨੀਤੀ ਜਿਹੜੀ ਆ ਵਿਧਾਨ ਸਭਾ ਦੇ ਵਿੱਚ ਪੇਸ਼ ਹੋਈ ਤੇ ਨਾ ਹੀ ਉਹ ਲਾਗੂ ਹੋਈ, ਠੰਡੇ ਬਸਤੇ 'ਚ ਪੈ ਗਈ। ਉਸ ਤੋਂ ਬਾਅਦ ਫਿਰ ਕਾਂਗਰਸ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਅਮਰਿੰਦਰ ਸਿੰਘ ਦੁਬਾਰਾ ਮੁੱਖ ਮੰਤਰੀ ਬਣਦੇ ਨੇ, ਉਹ ਫਿਰ ਅਜੇ ਵੀਰ ਜਾਖੜ ਨੂੰ ਲਾਉਂਦੇ ਨੇ ਪੰਜਾਬ ਫਾਰਮਰਸ ਕਮਿਸ਼ਨ ਦੇ ਚੇਅਰਮੈਨ। ਉਹਨਾਂ ਵੀ ਇੱਕ ਨੀਤੀ ਬਣਾਈ। ਨੀਤੀ ਜਿਹੜੀ ਸੀ ਉਹਨਾਂ ਸਰਕੂਲੇਟ ਵੀ ਕੀਤੀ ਕੁਝ ਲੋਕਾਂ ਦੇ ਵਿੱਚ। ਮੈਨੂੰ ਯਾਦ ਹੈ ਮੇਰੇ ਕੋਲ ਵੀ ਉਹਦੀ ਕਾਪੀ ਆਈ ਸੀ, ਮੇਰੇ ਨਾਲ ਉਹਨਾਂ ਦੀ ਇੱਕ ਡਿਸਕਸ਼ਨ ਵੀ ਹੋਈ ਅਜੇ ਵੀਰ ਜਾਖੜ ਦੀ, ਆਪਣੇ ਸੁਨੀਲ ਜਾਖੜ ਦੇ ਸ਼ਾਇਦ ਰਿਸ਼ਤੇਦਾਰ ਨੇ ਉਹ, ਆਪ ਫਾਰਮਰ ਨੇ, ਸੋ ਉਹਨਾਂ ਨੂੰ ਪੂਰੀ ਸਮਝ ਸੀ ਖੇਤੀ ਦੀ। ਉਹਨਾਂ ਨੇ ਇੱਕ ਪਾਲਿਸੀ ਬਣਾਈ, ਲੇਕਿਨ ਉਹ ਪਾਲਿਸੀ ਸਰਕੂਲੇਟ ਵੀ ਹੋਈ, ਲੇਕਿਨ ਉਹ ਪਾਲਿਸੀ ਨਾ ਤੇ ਵਿਧਾਨ ਸਭਾ 'ਚ ਪੇਸ਼ ਹੋਈ, ਨਾ ਉਹ ਲਾਗੂ ਹੋਈ। ਉਹ ਵੀ ਉਸੇ ਤਰ੍ਹਾਂ ਕੋਲਡ ਸਟੋਰੇਜ ਪਈ ਗਈ। ਹੁਣ ਇਸ ਸਰਕਾਰ ਨੇ ਡਾਕਟਰ ਸੁਖਪਾਲ ਸਿੰਘ ਨੂੰ ਫਾਰਮਰਸ ਕਮਿਸ਼ਨ ਦਾ ਚੇਅਰਮੈਨ ਲਾਇਆ। ਬਾਕੀ ਜਿਹੜੇ ਸੱਜਣ ਜੀ ਐਸ ਕਾਲਕਟ, ਅਜੇ ਵੀਰ ਜਾਖੜ, ਉਸੇ ਤਰ੍ਹਾਂ ਹੀ ਡਾਕਟਰ ਸੁਖਪਾਲ ਜਿਹੜੇ ਨੇ, ਇਹ ਵੀ ਜਾਣੇ ਮਾਣੇ ਇਕਨੋਮਿਸਟ ਨੇ ਔਰ ਹਾਲੇ ਤੱਕ ਇਹ ਸਰਕਾਰ ਨੇ ਵੀ ਢਾਈ ਸਾਲ ਹੋ ਗਏ ਆ, ਇਹ ਸਰਕਾਰ ਨੇ ਵੀ ਕੋਈ ਹਾਲੇ ਤੱਕ ਨੀਤੀ ਨਹੀਂ ਲਿਆਂਦੀ। ਸੋ ਇਹ ਬਿਲਕੁਲ ਜਿਹੜੇ ਕਿਸਾਨ ਧਰਨਾ ਜਿਹਨਾਂ ਨੇ ਲਾਇਆ ਹੋਇਆ, ਖੇਤੀ ਨੀਤੀ ਦੀ ਮੰਗ ਕਰ ਰਹੇ ਆ, ਉਹਨਾਂ ਦੀ ਬਿਲਕੁਲ ਜਾਇਜ਼ ਹੈ ਉਹਨਾਂ ਦੀ ਮੰਗ ਕਿ ਖੇਤੀ ਨੀਤੀ ਹੈ ਹੋਣੀ ਚਾਹੀਦੀ ਹੈ। ਪਰ ਇਹ ਮਸਲਾ ਜਿਹੜਾ ਵਾ, ਵੇਖੋ ਬਾਹਰ ਧਰਨਾ ਲੱਗਾ, ਲੇਕਿਨ ਵਿਧਾਨ ਸਭਾ ਦੇ ਵਿੱਚ ਇਹ ਮਸਲੇ ਤੇ ਵਿਚਾਰ ਚਰਚਾ ਹੋਈ ਨਹੀਂ। ਔਰ ਪ੍ਰਤਾਪ ਬਾਜਵੇ ਨੇ ਵੀ ਜੇ ਆ ਕੇ ਕਿਹਾ ਤੇ ਬਾਹਰ ਆ ਕੇ ਉਹਨਾਂ ਨੇ ਇਹਦੀ ਗੱਲ ਕੀਤੀ। ਚਾਹੀਦਾ ਇਹ ਸੀ ਵੀ ਅੰਦਰ ਵਿਰੋਧੀ ਧਿਰ ਪੂਰਾ ਹੰਗਾਮਾ ਕਰਦੇ, ਮੰਗ ਕਰਦੇ ਕਿ ਇਹ ਖੇਤੀ ਨੀਤੀ ਦੇ ਉੱਤੇ ਆਪਾਂ ਬਹਿਸ ਕਰੀਏ। ਪੁਰਾਣੀਆਂ ਖੇਤੀਆਂ ਨੀਤੀਆਂ ਜਿਹੜੀਆਂ ਵਾ, ਖੇਤੀ ਨੀਤੀਆਂ ਜਿਹੜੀਆਂ ਬਹੁਤ ਅੱਛੀਆਂ ਬਣੀਆਂ ਹੋਈਆਂ, ਮੈਂ ਸਾਰੀਆਂ ਦੇ ਉੱਤੇ ਨਿਗਾਹ ਮਾਰੀ ਹੈ, ਉਹਨਾਂ ਦੇ ਉਹਨਾਂ ਨੂੰ ਬੈਕਗਰਾਉਂਡ ਬਣਾ ਕੇ ਇੱਕ ਨਵੀਂ ਖੇਤੀ ਨੀਤੀ ਲਿਆਂਦੀ ਜਾਵੇ ਔਰ ਉਹਦੇ ਇਸੇ ਕਰਕੇ ਇਹਦੀ ਬਹਿਸ ਹੋਣੀ ਚਾਹੀਦੀ ਹੈ। ਬੇਚੈਨੀ ਦਾ ਇੱਕ ਹੋਰ ਕਾਰਨ ਵੀ ਹੈ ਕੰਟੀਨਿਊਟੀ।
ਨਿਰੰਤਰਤਾ ਦਾ ਘਾਟ, ਇਹ ਕੰਟੀਨਿਊਟੀ ਜਿਹੜੀ ਆ ਹਮੇਸ਼ਾ ਬੜੀ ਜ਼ਰੂਰੀ ਹੈ ਔਰ ਇਸੇ ਕਰਕੇ ਬਿਊਰੋਕ੍ਰੇਸੀ ਹਰ ਸਰਕਾਰ ਦੇ ਨਾਲ ਉਹੀ ਹੁੰਦੀ ਹੈ, ਤਾਂ ਕਿ ਕੋਈ ਕਿਸੇ ਪਾਰਟੀ ਦੀ ਸਰਕਾਰ ਬਣ ਜਾਏ, ਲੇਕਿਨ ਜੇ ਬਿਊਰੋਕ੍ਰੇਸੀ ਉਹੀ ਆ ਤੇ ਕੰਟੀਨਿਊਟੀ ਰਹੂਗੀ। ਲੇਕਿਨ ਹਰ ਸਰਕਾਰ ਜਦੋਂ ਆਉਂਦੀ ਆ, ਹਰ ਪਾਰਟੀ ਦੀ ਸਰਕਾਰ, ਉਹ ਆਪਣੀਆਂ ਨੀਤੀਆਂ ਲੈ ਕੇ ਆ ਜਾਂਦੀ ਹੈ। ਅਮਰਿੰਦਰ ਸਿੰਘ ਸਰਕਾਰ ਨੇ ਫੈਸਲਾ ਕੀਤਾ ਸੀ ਔਰ ਉਦੋਂ ਸਾਰੀਆਂ ਪਾਰਟੀਆਂ ਦੇ ਮੈਨੀਫੈਸਟੋ ਵੀ ਇਹੋ ਹੀ ਕਹਿੰਦੇ ਸੀ ਵੀ ਕਰਜ਼ਾ ਮਾਫੀ ਹੋਣੀ ਚਾਹੀਦੀ ਹੈ ਕਿਸਾਨਾਂ ਦੀ, ਛੋਟੇ ਕਿਸਾਨਾਂ ਦੀ ਖਾਸ ਕਰਕੇ। ਉਹਨਾਂ ਨੇ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਵੀ ਸ਼ੁਰੂ ਕੀਤਾ। ਸ਼ਾਇਦ ਉਹ ਦੋ ਹਜ਼ਾਰ ਸਤਾਰਾਂ ਔਰ ਬਾਈ ਦੇ ਵਿਚਕਾਰ ਪੰਜ ਹਜ਼ਾਰ ਕਰੋੜ ਕਰਜ਼ਾ ਉਹਨਾਂ ਨੇ ਮਾਫ ਕੀਤਾ ਵੀ। ਲੇਕਿਨ ਨਵੀਂ ਸਰਕਾਰ ਆ ਗਈ, ਇਹਨਾਂ ਨੇ ਕਰਜ਼ਾ ਮਾਫੀ ਦੇ ਵੱਲ ਧਿਆਨ ਬਿਲਕੁਲ ਨਹੀਂ ਦਿੱਤਾ। ਹਾਲਾਂਕਿ ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ, ਕਿਉਂਕਿ ਮੈਂ ਉਦੋਂ ਪਾਰਟੀ ਦਾ ਮੈਨੀਫੈਸਟੋ ਬਣਾਇਆ ਸੀ, ਅਸੀਂ ਅਸੀਂ ਵੀ ਕਰਜ਼ਾ ਮਾਫੀ ਦੀ ਗੱਲ ਕੀਤੀ ਸੀ, ਲੇਕਿਨ ਇਹ ਕਰਜ਼ਾ ਮਾਫੀ ਦਾ ਵਾਅਦਾ ਭੁੱਲ ਗਏ ਔਰ ਇਹ ਹੁਣ ਸਕੂਲਸ ਆਫ ਐਕਸਲੈਂਸ ਜਾਂ ਆ ਜਿਹੜੇ ਆਮ ਆਦਮੀ ਕਲੀਨਿਕ ਜਾਂ ਮੁਹੱਲਾ ਕਲੀਨਿਕ ਆ, ਉਧਰ ਇਹਨਾਂ ਨੇ ਧਿਆਨ ਸਾਰਾ ਪਾਇਆ ਹੋਇਆ ਵਾ। ਜਿਵੇਂ ਆਪਾਂ ਕੱਲ੍ਹ ਗੱਲ ਕੀਤੀ ਸੀ ਕਿ ਇਹ ਜਿਹੜੇ ਧਰਨੇ ਮੁਜ਼ਾਹਰੇ ਹੋ ਰਹੇ ਆ, ਇਹਨਾਂ ਨੂੰ ਐਡਰੈਸ ਕਰਨ ਵਾਸਤੇ, ਲੋਕਾਂ ਦੇ ਮਸਲੇ ਹੱਲ ਕਰਨ ਵਾਸਤੇ ਇੱਕ ਮੈਕੈਨਿਜ਼ਮ ਦੀ ਲੋੜ ਆ। ਉਹ ਮੈਕੈਨਿਜ਼ਮ ਹੀ ਹੈ ਨਹੀਂ। ਹਰ ਮਹਿਕਮੇ 'ਚ ਮੈਕੈਨਿਜ਼ਮ ਦੀ ਲੋੜ ਆ, ਹਰ ਮਿਨਿਸਟਰੀ ਦੇ ਵਿੱਚ ਮੈਕੈਨਿਜ਼ਮ ਦੀ ਲੋੜ ਹੈ ਔਰ ਸਭ ਤੋਂ ਚੰਗੀ ਮੈਕੈਨਿਜ਼ਮ ਜਿਹੜੀ ਆ, ਇਫੈਕਟਿਵ ਮੈਕੈਨਿਜ਼ਮ ਸ਼ਾਇਦ ਮੁੱਖ ਮੰਤਰੀ ਦੇ ਦਫ਼ਤਰ 'ਚ ਹੋਣੀ ਚਾਹੀਦੀ ਹੈ, ਲੇਕਿਨ ਉਹ ਮੈਕੈਨਿਜ਼ਮ ਹੀ ਨਹੀਂ ਬਣੀ। ਇਸੇ ਕਰਕੇ ਲੋਕੀ ਮਜਬੂਰ ਨੇ ਸੜਕਾਂ ਦੇ ਉੱਪਰ ਉਤਰਨ ਵਾਸਤੇ। ਦੋ ਤਿੰਨ ਇਸ ਵਿਧਾਨ ਸਭਾ ਦੇ ਵਿੱਚ ਮੰਗਾਂ ਉੱਠੀਆਂ ਕਿ ਬੇਅਦਬੀ ਦੇ ਮਸਲੇ ਤੇ ਜਿਹੜਾ ਨੌਂ ਸਾਲ ਤੋਂ ਚੱਲ ਰਿਹਾ ਔਰ ਡਰੱਗਸ ਦਾ ਮਸਲਾ ਜਿਹੜਾ ਸ਼ਾਇਦ ਪਿਛਲੇ ਪੰਦਰਾਂ ਸਾਲ ਤੋਂ ਚੱਲ ਰਿਹਾ, ਕਿ ਇਹਨਾਂ ਦੇ ਉੱਤੇ ਇੱਕ ਵਿਸ਼ੇਸ਼ ਸੈਸ਼ਨ ਸੱਦੇ ਜਾਣ ਜਾਂ ਇੱਕ ਸੈਸ਼ਨ ਸੱਦਿਆ ਜਾਵੇ ਜਿੱਥੇ ਇੱਕ ਇੱਕ ਦਿਨ ਦੀ ਪੂਰੀ ਬਹਿਸ ਇਹਨਾਂ ਮਸਲਿਆਂ ਦੇ ਉੱਪਰ ਹੀ ਹੋਵੇ। ਬਹੁਤ ਅੱਛੇ ਵਿਚਾਰ ਆ ਔਰ ਮੇਰਾ ਖਿਆਲ ਹੈ ਜਿਵੇਂ ਖੇਤੀ ਨੀਤੀ ਤੇ ਇੱਕ ਦਿਨ ਦਾ ਸੈਸ਼ਨ ਸੱਦਿਆ ਜਾਵੇ, ਇੱਕ ਦਿਨ ਡਰੱਗਸ ਦਾ ਸੈਸ਼ਨ ਸੱਦਿਆ ਜਾਵੇ, ਇੱਕ ਦਿਨ ਬੇਅਦਬੀ ਦਾ ਸੈਸ਼ਨ ਸੱਦਿਆ ਜਾਵੇ, ਇੱਕ ਦਿਨ ਇੱਕ ਦਿਨ ਬੇਰੁਜ਼ਗਾਰੀ ਦੇ ਉੱਤੇ ਵਿਚਾਰ ਚਰਚਾ ਹੋਵੇ ਜਾਂ ਬਾਹਰ ਜਾਣ ਦੇ ਜਿਹੜਾ ਰੁਝਾਨ ਹੈ ਉਹਦੇ ਤੇ ਵਿਚਾਰ ਚਰਚਾ ਹੋਵੇ। ਜੇ ਇਹ ਅਸੀਂ ਵਿਚਾਰ ਚਰਚਾ ਵਿਧਾਨ ਸਭਾ ਦੇ ਵਿੱਚ ਨਹੀਂ ਕਰਾਂਗੇ, ਸਰਕਾਰੀ ਅਦਾਰਿਆਂ ਦੇ ਵਿੱਚ ਨਹੀਂ ਕਰਾਂਗੇ, ਚੁਣੇ ਹੋਏ ਨੁਮਾਇੰਦਿਆਂ ਨੂੰ ਅਸੀਂ ਨਹੀਂ ਐਮਪਾਵਰ ਕਰਾਂਗੇ ਮਸਲੇ ਵਿਚਾਰਨ ਵਾਸਤੇ, ਤੇ ਫਿਰ ਲੋਕਾਂ ਕੋਲ ਹੱਲ ਹੈ, ਲੋਕਾਂ ਕੋਲ ਕੀ ਆਪਸ਼ਨ ਹੈ? ਉਹ ਤੇ ਫਿਰ ਸੜਕਾਂ ਤੇ ਉਤਰਨਗੇ। ਔਰ ਇਹੋ ਹੀ ਹਾਲ ਇਸ ਵੇਲੇ ਹੋਇਆ ਪਿਆ ਵਾ। ਲੋਕਾਂ ਦੇ ਹਰ ਵਰਗ ਜਿਹੜਾ ਵਾ ਇਸ ਵੇਲੇ ਸੜਕਾਂ ਦੇ ਉੱਤੇ ਉਤਰਿਆ ਹੋਇਆ ਵਾ ਔਰ ਮੈਨੂੰ ਲੱਗਦਾ ਵਾ ਕਿ ਇਹ ਹੌਲੀ ਹੌਲੀ ਜੇ ਹੁਣ ਵੀ ਕੋਈ ਹੱਲ ਨਾ ਹੋਇਆ ਤੇ ਕੱਲ੍ਹ ਨੂੰ ਇਹ ਲੋਕੀ ਜਿਹੜੇ ਨੇ ਉਹ ਕ੍ਰਾਂਤੀ ਵੱਲ ਵੀ ਵੱਧ ਸਕਦੇ। ਤੁਸੀਂ ਵੇਖ ਹੀ ਲਿਆ ਕਿ ਗੁਆਂਢੀ ਮੁਲਕ ਬੰਗਲਾਦੇਸ਼ ਦੇ ਵਿੱਚ ਕੀ ਹੋਇਆ। ਠੀਕ ਹੈ, ਸਾਡੀਆਂ ਇੱਥੇ ਇਲੈਕਸ਼ਨਸ ਹੁੰਦੀਆਂ ਔਰ ਇਲੈਕਸ਼ਨਸ ਕਾਫੀ ਹੱਦ ਤੱਕ ਫੇਅਰ ਵੀ ਆ, ਸੋ ਇੱਕ ਤਰੀਕੇ ਦਾ ਸੇਫਟੀ ਵੈਲਵ ਆ, ਪਰ ਜੋ ਸੇਫਟੀ ਵੈਲਵ ਹੀ ਬੰਦ ਹੋ ਜੇ ਤੇ ਫਿਰ ਹੋਰ ਕੀ ਰਸਤਾ ਹੋਊਗਾ? ਸੋ ਸਰਕਾਰਾਂ ਨੂੰ ਮੇਰੇ ਖਿਆਲ they should wake up from the slumber, ਆਪਣੀ ਨੀਂਦ ਦੇ ਵਿੱਚੋਂ ਜਾਗਣ ਔਰ ਹੋਸ਼ ਦੇ ਵਿੱਚ ਆਉਣ।